ことをお ਦੀ ਮਤਲਬ ਕੀ ਕਹਿ ਕੇ ਗਏ ਸੀ ਤੁਹਾਨੂੰ ਕਿਤੇ ਜਾ ਰਹੇ ਹਾਂਜੀ ਮੇਰਾ ਨਾਮ ਪਰਮਿੰਦਰ ਕੌਰ ਆ ਵਾਈਫ ਆਫ ਤੇਜਪਾਲ ਸਿੰਘ ਮੇਰੇ ਹਸਬੰਦ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ ਜੀ ਠੀਕ ਹੈ THAILAND ਗਏ ਉਹ 10 15 ਦਿਨ ਉਹਨਾਂ ਨੂੰ ਕੁਝ ਕੰਮ ਹੀ ਉਹਨਾਂ ਦੇ ਫਰੈਂਡ ਰਹਿੰਦੇ ਸੀ ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗਏ ਮਾਸਕੋ ਸਿਟੀ ਸਿੱਧੇ ਆਰਮੀ ਹਡ ਕੁਆਟਰ ਚ ਗਏ ਨੇ 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ ਫਿਕਸ ਸ਼ੇਅਰ ਕੀਤੀਆਂ ਉਹ ਪਾ ਕੇ ਰਸ਼ੀਅਨ ਯੂਨੀਫਾਰਮ ਚ ਆਰਮੀ ਜੁਆਇਨ ਕਰਨ ਤੋਂ ਬਾਅਦ ਤਿੰਨ ਮਹੀਨੇ ਲਗਾਤਾਰ ਗੱਲ ਹੁੰਦੀ ਰਹੀ ਆ 3 ਮਾਰਚ ਨੂੰ ਲਾਸਟ ਟਾਈਮ ਗੱਲ ਹੋਈ 3 ਮਾਰਚ ਨੂੰ ਕਹਿੰਦੀ ਕਿ ਅ판 ਥੋੜੇ ਦਿਨ ਫੋਨ ਬੰਦ ਰਹੂਗਾ ਪਰਮ ਹੋ ਸਕਦਾ ਮਹੀਨਾ ਵੀ ਬੰਦ ਰਹਿ ਸਕਦਾ ਉਹ 3 ਮਾਰਚ ਤੋਂ ਬਾਅਦ ਗੱਲ ਨਹੀਂ ਹੋਈ ਇਦਾਂ ਹੀ ਉਹਨਾਂ ਦੇ ਨਾਮ ਦੇ ਵਿੱਚ ਜਿਹੜੇ ਮੁੰਡੇ ਉਹਨਾਂ ਨੇ ਗੱਲ ਹੁੰਦੀ ਉਹ ਛੁੱਟੇ ਦਿਲਾਸੇ ਦਿੰਦੇ ਠੀਕ ਠਾਕ ਆ ਸਭ ਕੁਝ ਠੀਕ ਠਾਕ ਆ ਇਦਾਂ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ ਕਿੱਥੇ ਨੂੰ ਪੁੱਛਦਾ ਮੈਨੂੰ ਥੋੜਾ ਬਹੁਤ ਪਤਾ ਲੱਗ ਰਿਹਾ ਸੀ ਬਾਅਦ 9 ਜੂਨ ਨੂੰ ਮੈਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਨੇ ਕਾਲ ਕੀਤੀ ਆ ਰਸ਼ੀਅਨ ਹੈਡਕੁਆਟਰ ਤੋਂ ਫੋਨ ਆਇਆ ਇਹਨਾਂ ਨੂੰ ਫੌਜ ਦਾ ਛੌਂਕ ਸੀ ਕਿ ਕਿ ਉਹਦੇ ਜ਼ਬਰਦਸਤੀ ਭਰਤੀ ਕਰਾਇਆ ਗਿਆ ਹਾਂਜੀ ਇਹਨਾਂ ਨੂੰ ਸ਼ੌਂਕ ਸੀ ਇੱਥੇ ਵੀ ਇਹ ਟਰਾਈ ਕਰਦੇ ਰਹਿੰਦੇ ਹੁੰਦੇ ਸੀ ਇਹਨਾਂ ਦੀ ਉਮਰ 29 ਸਾਲ ਹੈ 28 ਸਾਲ ਤੱਕ ਇਹਨਾਂ ਨੇ 3-4 ਮਤਲਬ ਪੜਤੀਆਂ ਵੇਖੀਆਂ ਇੱਥੇ ਆਰਮੀ ਦੇ ਵਿੱਚ ਵੀ ਦੇਖੀਆਂ ਪੁਲਿਸ ਦੇ ਵਿੱਚ ਵੀ ਪਾਸ ਦੇ ਵਿੱਚ ਜਦੋਂ ਮੈਰਿਜ 'ਚ ਨਾਂ ਨਹੀਂ ਸੀ ਆਉਂਦਾ ਹੁੰਦਾ ਉਹ ਬੜੇ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਝ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ ਮਿਲਦੀ ਫਿਰ ਉਹਨਾਂ ਦਾ ਥੋੜਾ ਚਕਾ ਹੋ ਗਿਆ ਕਿ ਮੈਂ ਬਾਹਰ ਜਾਵਾਂ ਹਾਂ ਜੀ ਕੀ ਇਸ ਤਰ੍ਹਾਂ ਕੀ ਸਮਝੋਗੇ ਜੋ ਉਹਨਾਂ ਆਪਰੇਆ ਕਿੰਨਾ ਦੁਖਦਾਈ ਹੈ ਥੱਲੇ ਫਿਰ ਕੀ ਮੰਗ ਕਰਦੇ ਹਾਂ ਜੀ ਮੇਰੀ ਇਹ ਹੀ ਮੰਗ ਵਾ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਹੈ ਜੇ ਤੇ ਕਨਫਰਮ ਡੈਥ ਹੀ ਕਰ ਡੈਥ ਡੇਟ ਕਨਫਰਮ ਕੀਤੀ ਡੈੱਡ ਬੋਡੀ ਦਾ ਕੁਛ ਨਹੀਂ ਪਤਾ ਜੇ ਡੈੱਡ ਬੋਡੀ ਹੈਗੀ ਆ ਤੇ ਇੰਡੀਆ ਭੇਜੀ ਜਾਵੇ ਇੱਕ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਹਾਂ ਜੀ ਉਹ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਰੋਕਦੇ ਸੀ ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ ਛੋਟੇ ਬ੍ਰਦਰ ਉਹਨਾਂ ਦੀ ਵੀ ਡੈਥ ਹੋ ਗਈ ਫੈਮਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਬਾਹਰ ਜਾਣ ਪਰ ਇੱਥੇ ਨਾ ਜੌਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੇ ਹੀ ਆ ਮੈਂ ਵੀ ਚੱਲ ਜਾਣਾ ਬਾਹਰ ਫੈਮਲੀ ਤੇ ਰੋਕਦੀ ਸੀ ਮੈਂ ਵੀ ਰੋਕਦੀ ਸੀ ਅਸੀਂ ਜਾਣ ਭੇਜਣਾ ਹੀ ਨਹੀਂ ਸੀ ਚਾਹੁੰਦੇ ਠੀਕ ਹੈ ਹੋਇਆ ਕਰਿਆ ਸਰ ابھی ਕੋ ਮੇਰਾ ਨਾਮ ਤੇ ਸਵਿੰਦਰ ਸਿੰਘ ਹੈ ਤੇਜਪਾਲ ਸਿੰਘ ਮੇਰੇ ਪਤੀ ਜੀ ਜੀ ਉਹ 20 ਜਨਵਰੀ ਨੂੰ ਇਥੋਂ ਟੂਰਿਸਟ ਵਿਜੇ ਤੇ ਬਾਹਰ ਗਏ ਸੀਗੇ ਰਸ਼ੀਆ ਤੇ ਫਿਰ ਰਸ਼ੀਆ ਚ ਉਹਨਾਂ ਨੇ ਉੱਥੇ ਜੋ ਆਰਮੀ ਜਿਹੜੀ ਉਹਨਾਂ ਨੇ ਜੁਆਇਨ ਕੀਤੀ ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਇਹਨਾਂ ਨੂੰ ਜਨੇ 25 ਦਿਨਾਂ ਦੀ ਟ੍ਰੇਨਿੰਗ ਦਿੱਤੀ ਗਈ ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਬਾਰਡਰ ਤੇ ਭੇਜ ਦਿੱਤਾ ਗਿਆ 3 ਮਾਰਚ ਨੂੰ ਉਹ ਬਾਰਡਰ ਤੇ ਗਏ ਆ ਤੇ ਬਾਰਡਰ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਕਹੇ ਲਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਕਿਉਂਕਿ ਮੈਂ ਹੁਣ ਬਾਰਡਰ ਜਾ ਰਿਹਾ ਹਾਂ ਤੇ ਮੈਰੀ ਜਿਹੜੀ ਆ ਡਿਊਟੀ ਬਾਰਡਰ ਤੇ ਲਾ ਦਿੱਤੀ ਹੈ ਹੁਣ ਬਾਰਡਰ ਚੱਲੇ ਸੀ ਜੰਗ ਦੇ ਮੈਦਾਨ ਵਿੱਚ ਹੈ ਉੱਥੇ ਜੰਗ ਹੈ ਅਸੀਂ ਉਹਨੂੰ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ ਅਸੀਂ ਵੇਟ ਕਰਦੇ ਰਹੇ 12 ਮਾਰਚ ਨੂੰ ਉਹਦੇ ਕੁਝ ਸਾਥੀ ਕੋਲੋਂ ਦੋਸਤ ਕੋਲੋਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਅਸੀਂ 12 ਮਾਰਚ ਤੱਕ ਵੇਟ ਕਰਦੇ ਕੱਲ ਸਾਨੂੰ 9 9 ਤਰੀਕ ਨੂੰ ਪਤਾ ਲੱਗਾ ਸਾਣੂ ਤੇ ਉਹਦੇ ਦੋਸਤ ਕੋ ਪਤਾ ਲੱਗਾ ਕਿ 12 ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ। ਪਰ ਸਰ ਜਦੋਂ ਫੌਜ ਚ ਗਿਆ ਤੁਸੀਂ ਰੋਕਿਆ ਨਹੀਂ ਉਹਨੂੰ? ਸਰ ਉਹਨੂੰ ਰੋਕਿਆ ਸੀਗਾ ਪਰ ਉਹਨਾਂ ਨੇ ਕਿਹਾ ਕਿ ਮੇਰਾ ਇੱਕ ਜਨੂਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ। ਉਹ ਕਹਿੰਦਾ ਮੈਂ ਇੰਡੀਅਨ ਆਰਮੀ ਚ ਤੇ ਨਹੀਂ ਹੋ ਸਕਿਆ। ਮੇਰਾ ਜਨੂਨ ਹੈ ਕਿ ਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਵਾਂ। ਜੀ। ਤੇ ਇੱਥੇ ਫੌਜ ਟਰਾਈ ਕੀਤਾ ਸੀ ਉਹਨੂੰ? ਹਾਂ ਜੀ ਇੱਥੇ ਆਰਮੀ ਟਰਾਈ ਕੀਤਾ ਤੇ ਪੁਲਿਸ ਸੀ ਜੀ ਢਿੱਲੀ ਵੇ ਪੁਲਿਸ ਸੀ ਜੀ ਭਰਤੀ ਸੀਗੇ। ਕਿਤੇ ਢੇਲੀ ਵਿੱਚ ਪੁਲਿਸ ਦੀ ਚੀਜ਼ ਹੈ ਜੀ ਤੇ ਸਰ ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ ਰੋਕਿਆ ਨਹੀਂ ਉਹਨਾਂ ਨੂੰ ਉੱਥੇ ਰੋਕੀ ਗੱਲਬਾਤ ਕੀ ਕਰਦੇ ਨੇ ਉਹਨਾਂ ਨੂੰ ਮੰਨਣਾ ਵੀ ਕੀਤਾ ਸੀ ਪਰ ਉਹਦਾ ਮਨ ਹੀ ਇੱਜਾ ਦਾ ਬਣ ਗਿਆ ਸੀ ਕਿ ਮੈਂ ਇੱਕ ਚੀਜ਼ ਹੀ ਪ੍ਰਾਪਤ ਕਰਨੀ ਹੈ ਉਹਨਾਂ ਨੇ ਜੁਆਇਨ ਕੀਤਾ ਸੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ ਐਵੀ 250 ਗਏ ਆ 12 ਸੌਰੀ 12 ਜੇ 12 ਜਨਵਰੀ ਨੂੰ ਗਏ ਆ ਦੋ ਚਾਰ ਦਿਨ ਬਾਅਦ ਹੀ ਉਹਨਾਂ ਨੇ ਸੋ ਜੁਆਇਨ ਕਰ ਲਿਆ ਕਿ ਸਰ ਉੱਥੇ ਹੋਰ ਵੀ ਪੰਜਾਬੀ ਨੌਜਵਾਨ ਅਗੇ ਹਾਂਜੀ ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਅਗੇ ਸਾਨੂੰ ਕਿਦੋਂ ਪਤਾ ਲੱਗਾ ਕਿ ਕਿਸ ਤਰੀਕੇ ਨਾਲ ਸਾਨੂੰ 9 ਤਰੀਕ ਨੂੰ ਪਤਾ ਲੱਗਾ ਕੋਈ ਸੁਣਾਇਆ ਸੀ ਉੱਥੇ ਤਾਂ ਫਿਰ ਸੰਪਰਕ ਅਸੀਂ ਸੰਪਰਕ ਕੀਤਾ ਕਿਉਂਕਿ ਸਾਡੇ 2 ਮਹੀਨਿਆਂ ਕੇ ਸਾਡੇ ਕੋਈ ਗੱਲਬਾਤ ਨਹੀਂ ਹੁੰਦੀ ਤੇ ਕੰਟੈਕਟ ਨਹੀਂ ਹੁੰਦਾ ਪਿਆ ਜੀ ਤਾਂ ਹੁਣ ਤੁਸੀਂ ਅਮ੍ਰਿਤ ਵਿੱਚ ਦੇਖ ਹੀ ਆ ਰਹੀ ਹੈ ਭਾਰਤ ਜਾਂ ਕੀ ਮੰਗ ਮੰਗ ਤਾਂ ਅਸੀਂ ਇਹ ਕਰਦੇ ਹਾਂ ਜੇਕਰ ਉਹਨਾਂ ਕੋਲ ਹੈ ਦੇ ਤਾਂ ਸਾਨੂੰ ਵਾਪਸ ਕੀਤੀ ਜਾਵੇ ਇੰਨੇ ਤੇ ਪਰਿਵਾਰ ਨੂੰ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ ਪਰਿਵਾਰ ਨੂੰ ਬੱਚਿਆਂ ਨੂੰ ਦੇ ਕੋਈ ਮੇਰਾ ਬ੍ਰਦਰ ਹੈ ਉਹ ਵੀ ਬਜ਼ੁਰਗ ਨੇ ਉਹਨਾਂ ਕੋਈ ਇੱਕ ਛੋਟੀ ਕਰਿਆਨੇ ਦੀ ਦੁਕਾਨ ਹੈ ਮੇਰੇ ਭਾਬੀ ਜੀ ਉਹ ਵੀ ਬਜ਼ੁਰਗ ਨੇ ਮੇਰੇ ਫਾਦਰ ਸਾਹਿਬ ਨੇ ਉਹ ਵੀ ਬਜ਼ੁਰਗ ਨੇ ਜਿਹੜੀ ਸਾਡੀ ਹੁਣ ਬੋਟੀ ਹੈ ਨਾ ਉਹ ਸਾਡੀ ਆ ਉਹਦੇ ਕੋਈ ਵੀ ਉਹਨੂੰ ਸਹਾਰਾ ਚਾਹੀਦਾ ਤੁਹਾਨੂੰ ਕੋਈ ਕਾਰੋਬਾਰ ਉਹਦੀ ਸੈਂਟਰ ਸਰਕਾਰ ਗਵਰਨਮੈਂਟ ਪੰਜਾਬ ਸਰਕਾਰ ਵੱਲੋਂ ਵੀ ਮੰਗਿਆ ਤੇ ਉਹਨੂੰ ਕੋਈ ਜੌਬ ਦਿੱਤੀ ਜਾਵੇ ਇੱਥੇ ਇੱਥੇ ਕੀ ਕਾਰੋਬਾਰ ਕਰਦੇ ਸੀ ਇੱਥੇ ਦੱਸਿਆ ਸੀ ਕਿ ਦਿੱਲੀ ਵਿੱਚ ਪੁਲਿਸ ਸੀਗਾ ਅੱਛਾ ਤੇ ਇੱਥੇ ਉਹਨਾਂ ਦੀ ਵਾਈਫ ਹੋਰ ਕਿ ਪਰਿਵਾਰ ਚ ਕੌਣ-ਕੌਣ ਆ ਪਰਿਵਾਰ ਚ ਮੇਰੇ ਬ੍ਰਦਰ ਨੇ ਮੇਰੀ ਭਾਬੀ ਜੀ ਹੈ ਮੇਰੇ ਫਾਦਰ ਸਾਹਿਬ ਨੇ ਜੀ ਉਹ ਮੈਰਿਡ ਸੀ ਹਾਂਜੀ ਮੈਰਿਡ ਦੋ ਬੱਚੇ ਨੇ ਇੱਕ ਲੜਕਾ ਗੁਰਨ ਤੇਜ ਸੋਰੀ ਵਰਨ ਅਰਮਾਨਦੀਪ ਸਿੰਘ ਆ ਉਹ ਲੜਕਾ 6 ਸਾਲ ਦਾ ਲੜਕੀ ਜਿਹੜੀ ਆ 3 ਸਾਲ ਦੀ ਆ ਇਸ ਸਮੇਂ ਨੂੰ ਕਿੰਨਾ ਵੱਡਾ ਨੁਕਸਾਨ ਆ ਜੀ ਬਹੁਤ ਸਾਰਾ ਵੱਡਾ ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ ਕਿਉਂਕਿ ਪਹਿਲਾਂ ਛੋਟਾ ਬ੍ਰਦਰ ਸੀ ਉਹ ਵੀ ਡੈਥ ਹੋ ਗਈ ਆ ਤੇ ਹੁਣ ਇਹਦੂ ਵੀ ਉਹਦੇ ਅਟੈਕ ਆਇਆ ਸੀ ਉਹ ਛੋਟਾ ਜਦੋਂ ਟ੍ਰੇਨ ਨਾਲ ਜਦੋਂ ਲੜਾਈ ਲੱਗੀ ਸੀ ਉਹ ਦੋ ਜਿਹੜੇ ਧਰਤੀ ਖੁੱਲੀ ਸੀ ਉਹਦੇ ਜਾ ਜਾਂ ਪਹਿਲਾਂ ਤੋਂ ਪੱਕੇ ਸੀ ਨਹੀਂ ਨਹੀਂ ਪੂਰ ਦੇ ਚ ਜਵਾਨ ਹੋ ਕੀ ਜੁਆਇਨ ਕੋ ਕਰੂ ਟੂਰਿਸਟ ਵੀਜ਼ਾ ਤੇ ਕੇ ਹਾਂਜੀ ਕਰੋ ਟੂਰਿਸਟ ਪਰ ਉਧਰ ਜਾ ਕੇ ਜੁਆਇਨ ਹੋ ਗਏ ਅੱਛਾ ਤੇਨੂੰ ਪਤਾ ਸੀ ਕਰੋ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ ਹਾਂਜੀ ਕਰੋ ਮੰਨ ਕੇ ਗਏ ਕਿ ਮੈਂ ਸਿੱਧੀ ਹੀ ਪ੍ਰਾਪਤ ਕਰਨਾ ਚਾਹੁੰਦਾ ਕੋਈ ਪਹਿਲਾਂ ਕੋਈ ਹੋਰ ਕੰਟਰੀ ਗਏ ਪਹਿਲੇ ਬਹੁਤ ਸਾਰੀਆਂ ਕੰਟਰੀ ਚ ਰਹਿ ਕੇ ਵੀ ਆਏ ਹੋ ਕੀ ਕਰਦੇ ਰਹੇ ਉੱਥੇ ਉੱਥੇ ਪਹਿਲੇ ਸਾਈਪ੍ਰਸ ਚ ਰਹੀ ਸੀਗੇ ਹੂੰ ਉੱਥੇ ਸਾਈਪ੍ਰਸ ਚ ਵੀ ਹੈ ਤਾਂ ਆਪਣਾ ਉਹ ਕਾਰੋਬਾਰੀ ਕਰਦੇ ਸੀਗੇ ਕੋਈ ਛੋਟੇ ਮੋਟੇ ਕੰਮ ਹੀ ਤੇ ਰਸ਼ੀਆ ਘੁੰਮਣਸ ਤੇ ਗਏ ਸੀ ਨਹੀਂ ਉਹ ਟੂਰ ਵੀਜ਼ੇ ਤੇ ਗਏ ਸੀ ਟੂਰਿਸਟ ਵੀ ਜੇ ਕਿ ਕਰਨਗੇ ਜੀ ਟੂਰਿਸਟ ਵੀ ਜੇ ਘੁੰਮਣੇ ਗਾਹਤੇ ਚਲ ਮੰਨ ਲਓ ਜਦਾ ਵੀ ਪਰ ਉਹਨਾਂ ਨੂੰ ਉੱਥੇ ਜਾ ਕੇ ਆਰਮੀ ਜਵਾਨ ਕਰ ਲਈਏ ਹਾਂਜੀ ਕਿੰਨਾ ਵੱਡਾ ਕੀ ਸਮਝੋ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ ਹਾਂਜੀ ਇਹ ਤਾਂ ਬੰਦ ਹੋਣੀ ਚਾਹੀਦੀ ਬਹੁਤ ਸਾਰੇ ਸਾਡੇ ਪੰਜਾਬੀ ਲੋਕ ਜਿਹੜੇ ਆ ਇੰਡੀਅਨ ਲੋਕ ਜਿਹੜੇ ਫਸੇ ਆ ਉੱਤੇ ਉਹਨਾਂ ਵਾਸਤੇ ਵੀ ਜਿਹੜੀ ਇਹ ਬਹੁਤ ਸਾਰੀ ਮੁਸੀਬਤ ਆ ਇਹ ਜਿਹੜਾ ਬੰਦ ਹੋਣਾ ਚਾਹੀਦਾ ਸਾਡੇ ਦੇਖੋ ਬਹੁਤ ਸਾਰੇ ਸਾਥੀ ਜਿਹੜੇ ਇੰਡੀਅਨ ਲੋਕ ਆ ਉਹ ਫਸੇ ਹੋਏ ਉੱਤੇ ਬਹੁਤ ਸਾਰੇ ਸ਼ਹੀਦ ਹੁੰਦੇ ਪਏ ਆ ਪਰ ਇਹ ਗਲਤ ਹੈ ਜੀ ਇਸ ਜਬੰਦੋਲੀ ਚਾਹੀਦੀ ਹੈ ਤੁਹਾਨੂੰ ਨੌ ਨੂੰ ਜਾਣਕਾਰੀ ਕਿਨੇ ਦਿੱਤੀ ਭਾਰਤ ਸਰਕਾਰ ਨੂੰ ਕੋਈ ਅਜਿਹੀ ਕਿਹੜੀ ਜਾਣਕਾਰੀ ਕਿਵੇਂ ਆਈ ਤੁਹਾਨੂੰ ਨਹੀਂ ਸਾਨੂੰ ਉਹ ਤੇ ਦੋਸਤਾਂ ਤੋਂ ਸੁਪ ਸੱਚਾ ਦੋਸਤਾਂ ਜੀ 3 ਮਾਰਚ ਨੂੰ ਭਾਰਤ ਸਰਕਾਰ ਦਾ ਕੋਈ ਬਿਆਨ ਆਇਆ ਨਹੀਂ ਕੋਈ ਬਿਆਨ ਨਹੀਂ ਜਿਆ ਆ ਕੋਈ ਸਾਡੇ ਭਾਰਤ ਸਰਕਾਰ ਨਾਲ ਕੋਈ ਮੁਲਾਕਾਤ ਨਹੀਂ ਹੋਇਆ ਕੋਈ ਕੰਟੈਕਟ ਨਹੀਂ ਹੋਇਆ ਕੀ ਸੁਨੇਹਾ ਦੇਣਾ ਚਾਹੁੰਦੇ ਹੋ মিডিਆ ਰਾਹੀਂ মিডিਆ ਰੇ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਦੇਖੋ ਸਾਡੇ ਜਿਹੜੇ ਬੱਚੇ ਆ ਬੱਚਾ ਛੀਦੀਪਾਈ ਆ ਉਹਦੀ ਜਿਹੜੀ ਸਹੂਲਤਾਂ ਮਿਲਣੀ ਚਾਹੀਦੀ ਸਾਨੂੰ ਉਧਰ ਦੀ ਠੀਕ ਹੈ